ਦੇ ਨੇੜੇ ਜੀਟੀ ਰੋਡ ਤੇ ਅੱਜ ਹਾਈਵੇ ਤੇ ਨਾਕਾ ਲੱਗਾ ਆਪਣਾ।
ਇਹ ਅਸੀਂ ਅੱਜ ਨਾਈਟ ਡੋਮੀਨੇਸ਼ਨ ਦੇ ਸੰਬੰਧ ਵਿੱਚ ਜਿਹੜਾ ਨਾਰਮਲ ਜਿਹੜੇ ਨਾਕੇ ਜਿੱਦਾਂ ਰੂਟੀਨ 'ਚ ਲੱਗਦੇ ਆ, ਉਹੀ ਨਾਕਾ ਆ। ਅੱਜ ਥੋੜਾ ਜਿਹਾ ਰਿਫਾਈਨ ਕਰਕੇ ਅਸੀਂ ਨਾਕਾ ਲਾਇਆ ਤੇ ਜਿੰਨੇ ਵੀ ਜਿਹੜੇ ਹਾਈਵੇ ਦੇ ਉੱਤੇ ਜਿਹੜੀ ਟ੍ਰੈਫਿਕ ਗੁਜ਼ਰ ਰਹੀ ਆ, ਉਹਦੇ 'ਚ ਜਿਹੜਾ ਸਾਨੂੰ ਸਸਪੈਕਟਡ ਗੱਡੀ ਲੱਗ ਰਹੀ ਆ, ਉਹਨੂੰ ਅਸੀਂ ਸਾਈਡ ਤੇ ਕਰਕੇ ਜਿਹੜਾ ਆ ਉਹ ਚੰਗੀ ਤਰ੍ਹਾਂ ਪ੍ਰੋਪਰ ਤਰੀਕੇ ਨਾਲ ਚੈੱਕ ਕਰ ਰਹੇ ਹਾਂ।
ਕੀ ਸਰ, ਕੋਈ ਸ਼ੱਕੀ ਹਾਲਤ 'ਚ ਮਿਲਿਆ ਕੋਈ ਬੰਦਾ ਇਦਾਂ ਦਾ, ਕੋਈ ਗੱਡੀ ਇਦਾਂ ਦੀ ਹੋਵੇ ਜਿੱਥੇ ਸ਼ੱਕ?
ਫਿਲਹਾਲ ਤੇ ਕੋਈ ਸ਼ੱਕੀ ਜਿਹੜਾ ਰਾਉਂਡ ਅਪ ਨਹੀਂ ਕੀਤਾ, ਪਰ ਆਪਾਂ ਲਗਾਤਾਰ ਜਿਹੜੀ ਚੈਕਿੰਗ ਕਰ ਰਹੇ ਹਾਂ ਤੇ ਜੇ ਕੋਈ ਵੀ ਸ਼ੱਕੀ ਮਿਲਿਆ, ਉਹਨੂੰ ਪ੍ਰੋਪਰ ਤਰੀਕੇ ਨਾਲ ਚੈੱਕ ਕਰਨ ਤੋਂ ਬਾਅਦ ਜੇ ਕੋਈ ਰਿਕਵਰੀ ਹੋਏਗੀ ਤਾਂ ਆਪਾਂ ਕਾਰਵਾਈ ਕਰਾਂਗੇ।
ਕੀ ਰੋਜ਼ ਸਰ ਇੱਦਾਂ ਜੀਟੀ ਰੋਡ ਤੇ ਨਾਕਾ ਲੱਗੇਗਾ?
ਇਹ ਰੋਜ਼ ਤੇ ਨਹੀਂ ਪੋਸੀਬਲ ਹੈ ਜੀ, ਕਿਉਂਕਿ ਬਹੁਤ ਹਾਈਵੇ ਉੱਤੇ ਬਹੁਤ ਜ਼ਿਆਦਾ ਟ੍ਰੈਫਿਕ ਹੁੰਦੀ ਆ, ਕਾਫੀ ਜ਼ਿਆਦਾ ਫੋਰਸ ਦੀ ਵੀ ਜਿਹੜਾ ਜ਼ਰੂਰਤ ਪੈਂਦੀ ਹੈ ਇਸ ਤਰ੍ਹਾਂ ਦਾ ਨਾਕਾ ਲਗਾਉਣ ਲਈ। ਅੱਜ ਸਪੈਸ਼ਲ ਜਿਹੜਾ ਆਪਾਂ ਸਾਰੇ ਸਬ ਡਿਵੀਜ਼ਨ ਦੇ ਵਿੱਚੋਂ ਇਕੱਠਾ ਕਰਕੇ ਜੀ ਇਹ ਨਾਕਾ ਲਗਾਇਆ।
ਸਰ, ਜਿਹੜੇ ਸ਼ਰਾਰਤੀ ਅਨਸਰ ਜਿੱਦਾਂ ਲੋਕਲ ਮੁੰਡੇ ਪਟਾਕੇ ਮਾਰਦੇ ਬੁਲਟਾਂ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਉਹਨਾਂ ਬੜੀ ਪਹਿਲਾਂ ਵੀ ਅਸੀਂ ਤਾੜਨਾ ਕੀਤੀ ਹੋਈ ਆ, ਦੁਬਾਰਾ ਤੁਹਾਡੇ ਇਸ ਮੈਸੇਜ ਰਾਹੀਂ ਤਾੜਨਾ ਕਰਦੇ ਹਾਂ ਕਿ ਇਸ ਤਰ੍ਹਾਂ ਕੁਝ ਵੀ ਨਹੀਂ ਹਾਸਲ ਹੁੰਦਾ ਹੈਗਾ। ਇਹ ਪਟਾਕੇ ਪਟੂਕੇ ਮਾਰਨਾ ਐਵੇਂ ਫੁਕਰਾਪੰਥੀ ਆ, ਅਜਿਹੇ ਕੰਮ ਨਾ ਕਰਿਆ ਕਰਨ, ਨਹੀਂ ਤੇ ਅਸੀਂ ਸਾਰੇ ਜਿਹੜੇ ਮੋਟਰਸਾਈਕਲ ਆ ਉਹਨਾਂ ਨੂੰ 245 'ਚ ਬੰਦ ਕਰਾਂਗੇ ਮੋਟਰ ਵਹੀਕਲ।